ਦੋਸਤੋ, ਅੱਜ ਟਰਾਲੀਆਂ ਦਿਖਾਉਂਦੇ ਆ ਤੁਹਾਨੂੰ, 8 ਫੁੱਟ ਤੋਂ ਲੈ ਕੇ 18 ਫੁੱਟ ਤੱਕ ਸਾਰੇ ਸਾਈਜ਼ ਨੇ। ਆ ਮਾਰ ਲਓ ਨਿਗਾਹ, ਸਾਰੇ ਰੇਟ। 100 ਤੋਂ ਵੱਧ ਟਰਾਲੀ ਖੜ੍ਹੀ ਆ ਇਸ ਟਾਈਮ ਵਰਕਸ਼ਾਪ ਦੇ ਵਿੱਚ। ਨਵੀਆਂ ਪੁਰਾਣੀਆਂ ਸਭ ਤਰ੍ਹਾਂ ਦੀ ਟਰਾਲੀ ਮਿਲ ਜੂ ਤੁਹਾਨੂੰ। ਇਹ ਨਹੀਂ ਹੈ ਵੀ ਤੁਹਾਨੂੰ ਸਾਈ ਦੇ ਕੇ 10 ਦਿਨ 20 ਦਿਨ ਵੇਟ ਕਰਨੀ ਪਊਗੀ। ਜਿਹੀ ਜਿਹੀ ਤੁਹਾਡੀ ਡਿਮਾਂਡ ਆ, ਇੱਥੇ ਆਉਣ ਸਾਰ ਤੁਹਾਨੂੰ ਟਰਾਲੀ ਮਿਲੂਗੀ। ਵਾਧੂ ਟਰਾਲੀਆਂ ਖੜੀਆਂ ਨੇ ਤੇ ਸਾਰੀ ਡਿਟੇਲ ਦਿੰਦੇ ਆ ਟਰਾਲੀਆਂ ਦੀ। ਕੀ ਹਾਲ ਚਾਲ ਨੇ?
ਠੀਕ ਹੈ, ਠੀਕ ਹੈ, ਵਧੀਆ ਵੀਰੇ, ਤੁਸੀਂ ਸੁਣਾਓ।
ਹੋਰ ਠੀਕ ਠਾਕ ਹੋ?
ਹਾਂ ਹਾਂ, ਵਧੀਆ।
ਇੱਕ ਵੀਡੀਓ ਪਹਿਲਾਂ ਬਣਾਈ ਦੀ ਬਾਈ ਦੀ, ਬਹੁਤ ਵਧੀਆ ਪਸੰਦ ਕਰੀ ਆ ਸਾਰਿਆਂ ਨੇ। ਤੇ ਅੱਜ ਬਾਈ ਆਪਣੇ ਕੋਲੇ ਕਿਹੜੇ ਕਿਹੜੇ ਸਾਈਜ਼ ਅਵੇਲੇਬਲ ਨੇ ਅੱਜ ਦੇ ਡੇਟ 'ਚ?
ਵੀਰ ਜੀ, 8 ਫੁੱਟੀ ਤੋਂ ਲੈ ਕੇ 18 ਫੁੱਟੀ ਤੱਕ ਆ ਆਪਣੇ ਕੋਲੇ।
ਠੀਕ ਹੈ ਜੀ।
ਜਿਹੜਾ ਮਰਜ਼ੀ ਸਾਈਜ਼ ਲੈ ਲਓ, 11, 6, 6.5।
ਜੇ ਗਾਹਕ ਆਉਂਦਾ ਅੱਜ ਐਟ ਏ ਟਾਈਮ ਟਰਾਲੀ ਦੇ ਕੇ ਤੋਰੋਗੇ?
ਹਾਂ, 100 150 ਟਰਾਲੀ ਖੜ੍ਹੀ ਆ ਭਾਈ ਆਪਣੇ ਕੋਲੇ।
ਠੀਕ ਆ, ਠੀਕ ਹੈ ਜੀ। ਤੇ
150 ਤੇ 100 ਦੇ ਵਿਚਕਾਰ ਹੈ, ਜਿਹੜਾ ਮਰਜ਼ੀ ਸਾਈਜ਼ ਲੈ ਲਓ, ਹਲਕੀ ਤੋਂ ਹਲਕੀ, ਭਾਰੀ ਤੋਂ ਭਾਰੀ।
ਠੀਕ ਹੈ,
35 ਕੁਆਂਟਲ ਦੀ, 40 ਕੁਆਂਟਲ ਦੀ, 10 ਕੁਆਂਟਲ ਦੀ, 15 ਕੁਆਂਟਲ ਦੀ।
ਠੀਕ ਹੈ ਜੀ। ਇਹ ਵਰਕਸ਼ਾਪ ਆ ਜੀ ਦੇਦਨਾ ਪਿੰਡ, ਘੱਗੇ ਸ਼ਹਿਰ ਦੇ ਨੇੜੇ, ਪੰਜਾਬ ਐਗਰੋ ਵਰਕਸ਼ਾਪ ਆ। ਇਹ ਘੱਗੇ ਤੋਂ ਸਮਾਣਾ ਰੋਡ ਤੇ ਆ। ਇਹ ਸਮਾਣਾ ਘੱਗਾ ਰੋਡ ਆ ਗਿਆ ਤੇ ਇੱਧਰ ਆ ਗਿਆ ਬੰਟੀ ਦਾ ਢਾਬਾ, ਇੱਧਰ ਰਹਿ ਗਿਆ ਘੱਗਾ ਸ਼ਹਿਰ, ਘੱਗੇ ਤੋਂ 3 ਕਿਲੋਮੀਟਰ। ਤੇ ਸਭ ਤੋਂ ਛੋਟੀ 8 ਫੁੱਟੀ ਉਹ ਖੜ੍ਹੀ ਹੈ ਜੀ,
ਉਹ ਹਾਂਜੀ, ਉਹ 8 6 ਦੀ ਹੈ ਜੀ।
8-6। ਮਾਰੋ ਮਾੜਾ ਜਿਹਾ ਕੈਮਰਾ ਇੱਧਰ, ਇਹਦੇ ਬਾਰੇ ਦੱਸੋ ਡਿਟੇਲ ਇਹਦੀ ਮਾੜੀ ਜਿਹੀ।
ਇਹ ਕਹਿੰਦੇ ਕੰਮ ਨੂੰ ਹੈ, ਜਿਵੇਂ ਜ਼ਿਮੀਂਦਾਰ ਨੇ ਰੱਖਣੀ ਹੁੰਦੀ ਹੈ, ਕੱਖ ਕੁੱਖ ਲਿਆਉਣੇ ਹੁੰਦੇ ਨੇ ਜਾਂ ਰੇਹ ਲਿਆਉਣਾ ਹੁੰਦਾ ਕੋਈ ਬਾਜ਼ਾਰੋਂ।
ਅੱਛਾ, ਟਾਇਰ ਠੀਕ ਹੈ।
ਛੋਟੀ ਟਰੈਲੀ ਹੈ, ਟਾਇਰ ਇਹ ਰੀਪਰ ਵਾਲੇ ਨੇ ਜੀ।
ਟਾਇਰ ਕਿਹੜੇ ਪਾਤੇ ਚ? ਰੀਪਰ ਵਾਲੇ ਟਾਇਰ ਪਾਤੇ।
ਹਾਂਜੀ ਹਾਂਜੀ,
ਅੱਛਾ ਜੀ। ਚਾਦਰ ਚੁਦਰ ਕਿਹੜੀ ਲੱਗੀ ਹੈ? ਵਧੀਆ।
ਵਧੀਆ ਲੱਗੀ ਹੋਈ ਹੈ ਸਾਰੀ,
ਅੱਛਾ ਅੱਛਾ, ਇਹਦੇ ਵੀ ਜੈਕ ਲਾਤਾ ਤੁਸੀਂ?
ਜੈਕ ਵਾਲੀ ਹੈ ਜੀ।
ਲਿਖਿਆ ਹੋ ਜੀ। ਵਾਹ ਜੀ ਵਾਹ, ਸਭ ਤੋਂ ਛੋਟੀ ਟਰਾਲੀ ਹੈ ਜੀ, ਇਹਦੇ ਵੀ ਜੈਕ ਲਾਤਾ। ਤੇ ਇਹਦਾ ਕੀ?
ਇਹ MLA ਸਾਹਿਬ ਨੇ ਮਿਲਾਈ ਹੈ ਜੀ।
ਅੱਛਾ, ਆਪਣਾ ਉਹਨਾਂ ਨੇ ਕੁਲਵੰਤ ਨੇ।
ਹਾਂਜੀ, ਕੁਲਵੰਤ ਨੇ ਜੀ।
ਇਹਦਾ ਕੀ ਰੇਟ ਰੂਟ ਚ ਬਣੂਗੀ ਇਹ ਜੇ ਬਣਾਉਣੀ ਹੋਵੇ?
ਇਹ ਦੇ ਦਾਂ ਬਾਈ 90,000 ਦੀ ਆਪਾਂ।
90,000 ਦੀ। ਠੀਕ ਹੈ ਜੀ। ਤੇ ਬਾਕੀ ਹੋਰ ਸਾਈਜ਼ ਦੀਆਂ ਦੱਸੋ ਜੀ ਕੀ ਰੇਟ, ਕਿਹੜਾ ਮਾਲ ਲਾ ਰਹੇ ਹੋ?
ਮਾਲ ਟਾਟਾ ਸੇਲ ਦਾ ਲਵਾ ਲਓ ਭਾਈ, MC ਦਾ ਲਵਾ ਲਓ, ਅਗਲੇ ਦੀ ਮਰਜ਼ੀ ਆ। 16 ਫੁੱਟੀ ਖੜ੍ਹੀ ਆ ਟਾਟਾ ਸੇਲ ਦੇ ਮਾਲ 'ਚ, 35 36 ਕੁਆਂਟਲ ਲਵਾਏ ਨਾ, ਕੰਡਾ ਕਰਕੇ ਦਵਾਂ, ਟੂਕੇ ਦਾ ਰੰਗ ਹੋਇਆ ਹੈ।
ਅੱਛਾ ਜੀ, ਠੀਕ ਹੈ। ਤੇ
ਇਹ ਦੇ ਦਾਂਗੇ ਭਾਈ ਆਪਾਂ 3,40,000 ਦੀ।
ਠੀਕ ਹੈ।
ਇਹ ਖੜ੍ਹੀ ਹੈ 11 6
ਇਹਦੇ ਵਿੱਚ ਸਾਰਾ ਕੁਝ ਕੰਪਲੀਟ 340।
ਕੰਪਲੀਟ ਵਿਥ ਟਾਇਰ।
ਅੱਛਾ ਜੀ, ਵਿੱਚ ਟਾਇਰ।
ਹਾਂਜੀ,
ਠੀਕ ਹੈ। ਮੰਜਾ ਮੁੰਜਾ, ਬੇਲਚੇ, ਗੈਂਤੀ ਸਾਰਾ ਕੁਝ ਲੱਗਿਆ ਹੋਇਆ।
ਸਾਰਾ ਕੁਝ ਲੱਗਿਆ ਹੋਇਆ ਭਾਈ।
ਜੇ ਕੁਝ ਲਿਖਾਉਣਾ ਕਿਸੇ ਨੇ, ਜੇ ਨਵੀਂ ਤਿਆਰ ਕਰਾਉਂਦਾ ਕੀ?
ਹਾਂ, ਲਿਖਾ ਸਕਦਾ ਭਾਈ ਕੋਈ, ਜਿਹੜਾ ਮਰਜ਼ੀ ਕੋਈ ਲਿਖਾ ਸਕਦਾ ਆਪਦਾ।
ਅੱਛਾ, ਠੀਕ ਹੈ। ਤੇ ਇੱਧਰ ਆਹ ਜੀ 11 ਫੁੱਟੀ।
ਇਹ 11 6 ਹੈ ਜੀ, ਹਿੱਸਾ ਡਬਲ ਵਾਲਾ ਤੇ ਡਬਲ ਵੀ ਹੋ ਜਾਊਗੀ। ਇਹ ਭਾਈ ਆਪਾਂ ਦੇ ਦਾਂਗੇ 1,15,000 ਦੀ।
ਠੀਕ ਹੈ, ਠੀਕ ਹੈ ਜੀ।
ਹਿੱਸਾ ਦਿਖਾਓ।
ਹਿੱਸਾ ਡਬਲ ਵਾਲਾ, ਜਦੋਂ ਮਰਜ਼ੀ ਡਬਲ ਕਰ ਲਓ, ਜਾਲੀ ਲੱਗੀ ਹੋਈ ਹੈ।
ਠੀਕ ਹੈ।
ਸਿਰਫ ਜਾਇਜ਼ ਰੇਟ ਹੈ ਜਮੀ 1,15,000 ਰੁਪਇਆ ਕੰਪਲੀਟ।
ਜਾਲ ਸਮੇਤ।
ਹਾਂ, ਕਿਤੋਂ ਨਹੀਂ ਮਿਲਦੀ ਬਾਈ।
ਠੀਕ ਹੈ। ਤੇ ਆਹ ਕਿਹੜੇ ਕਿਹੜੇ ਸਾਈਜ਼ ਖੜੇ ਨੇ ਬਾਈ ਜੀ?
ਇਹ ਐਂ ਖੜੇ ਨੇ 11 6.5, 12 6.5 ਜੀ, 13 6.5, 11 6।
ਡਾਲਾ ਇਹਨਾਂ ਦਾ ਸਾਈਡ ਤੇ ਖੁੱਲਦਾ?
ਸਾਰੇ ਤਰ੍ਹਾਂ ਦੀ ਬਾਈ, ਦਫਾ ਡਾਲੇ ਵਾਲੀ ਲੈ ਲਓ, ਬਿਨਾਂ ਡਾਲੇ ਵਾਲੀ ਲੈ ਲਓ ਵੀਰੇ।
ਡਾਲਾ ਹੁਣ ਤਾਂ ਜੀ ਸਾਰੇ ਤਰ੍ਹਾਂ ਖੁੱਲਦਾ। ਆਹ ਕਲੱਚ ਲਾਤਾ, ਸਾਈਡ ਤੇ ਖੋਲਣਾ।
ਕਲਾਸ ਕਰ ਕਾਕਾ ਨੂੰ ਕਿਆ ਆਰਡਰ ਦਊਂਗਾ? ਪੱਤੀ ਨਾਲ ਝਾੜ ਲਓ ਬੇਸ਼ੱਕ, ਪੱਤੀ ਨਾਲ ਝਾੜ ਲਓ, ਸਿਰਫ ਮਸਾਲਾ, ਬਾਅਦ ਚ ਗ੍ਰਾਈਂਡਰ ਮਾਰਨ ਦੀ ਲੋੜ ਨਹੀਂ, ਇੰਨੀ ਸਫਾਈ ਹੈ ਬਾਈ।
ਹੈ ਜੀ। ਠੀਕ ਆ। ਆ ਲਓ ਜੀ।
ਆ ਸਿਰਫ ਮਸਾਲਾ ਮਸਾਲਾ ਝਾੜਨਾ ਬਸ।
ਠੀਕ ਆ, ਚੈੱਕ ਕਰ ਲਓ ਜੀ।
ਇਹ ਮਿੱਟੀ ਵਾਲੀ ਬਣੀ ਹੋਈ ਹੈ 10 ਇੰਚੀ ਚਾਸੀ ਚ।
ਠੀਕ ਹੈ।
ਇਹ ਵੀ ਮਿੱਟੀ ਵਾਲੀ ਹੈ।
ਇਹ ਵੀ ਮਿੱਟੀ ਵਾਲੀ ਹੋ ਰਹੀ ਹੈ ਤਿਆਰ।
ਇਹ 11 6 ਹੈ।
ਹਾਂਜੀ।
ਡਬਲ ਵਾਲਾ ਹਿੱਸਾ, ਜਦੋਂ ਮਰਜ਼ੀ ਡਬਲ ਕਰ ਲਿਓ।
ਠੀਕ ਹੈ।
ਜਮੀ ਜਾਇਜ਼ ਰੇਟ ਆ ਭਾਈ, ਕਿਤੋਂ ਨਹੀਂ ਮਿਲਣੀ। ਟੋਪੀ ਗੇੜ ਸਮੇਤ ਕੰਪਲੀਟ ਜਾਲੀ ਲਾ ਕੇ 1,15,000 ਦੀ।
ਅੱਛਾ ਜੀ, ਠੀਕ ਹੈ।
ਹਿੱਸਾ ਡਬਲ ਵਾਲਾ, ਜਦੋਂ ਮਰਜ਼ੀ ਡਬਲ ਕਰ ਲਿਓ।
ਠੀਕ ਹੈ ਬਈ, ਜੇ ਆਪਣਾ ਰੇਟ ਕੀ ਕੀ ਬਣਾ ਰਹੇ ਹੋ ਤੁਸੀਂ, ਕਿਹੜੇ ਕਿਹੜੇ ਰੇਟ ਤੇ ਤਿਆਰ ਕਰਵਾਉਣੀ ਹੋਵੇ?
85 ਰੁਪਏ ਕਿਲੋ ਬਣਾ ਰਹੇ ਆ ਭਾਈ, 95 ਰੁਪਏ ਕਿਲੋ ਹੀ ਬਣਾ ਰਹੇ ਆ।
ਠੀਕ ਹੈ।
ਉਹ ਮਾਡਲ ਦਾ ਫਰਕ ਹੈ ਜੀ ਅਲੱਗ ਅਲੱਗ।
ਮਾਡਲ 95 ਵਾਲੀ ਕਿਹੜੀ ਜੀ?
95 ਵਾਲੀ ਉਹ ਖੜੀ ਆ ਭਾਈ, 16 ਫੁੱਟੀ ਉੱਧਰ।
16 ਫੁੱਟੀ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਜਿਹਨੇ ਵੀ ਟਰਾਲੀ ਲੈਣੀ ਆ, ਐਟ ਏ ਟਾਈਮ ਲੈਣੀ ਆ ਚਾਹੇ ਸਾਈ ਤੇ ਬਣਵਾਉਣੀ ਆ, ਫੋਨ ਕਰਕੇ ਜਦੋਂ ਮਰਜ਼ੀ ਆ ਜਾਓ, ਤੁਹਾਨੂੰ ਹਰ ਤਰ੍ਹਾਂ ਦੀ ਟਰਾਲੀ ਇੱਥੋਂ ਮਿਲੂਗੀ। ਧੰਨਵਾਦ।